ਸੁੱਖੀ ਸਾਹਿਬ ਸਿੱਧਾ ਹੀ ਜਿਵੇਂ ਕਹਿੰਦੇ ਹੁੰਦੇ ਨੋ ਬਾਲ ਤੇ ਛੱਕਾ ਮਾਰਿਆ ਉਹਨਾਂ ਨੇ ਤੇ ਪਾਰਟੀ ਬਦਲ ਕੇ ਆਪ ਵਾਲੇ ਪਾਸੇ ਚਲੇ ਗਏ।
ਜੀ ਜੀ
ਇੱਧਰ ਪਹਿਲਾਂ ਹੀ ਥੋੜ੍ਹੀ ਸਥਿਤੀ ਕਮਜ਼ੋਰ ਸੀ ਤੇ ਹੁਣ ਇਹ ਕੀ ਬਸ ਇਸੇ ਰਾਜਨੀਤੀ ਦਾ ਹਿਸਾਬ ਕਿਤਾਬ ਹੈ ਵੀ ਭਾਈ ਇੱਧਰੋਂ ਨਹੀਂ ਸੈੱਟ ਆ ਰਿਹਾ ਕੰਮ, ਉੱਧਰ ਨੂੰ ਚੱਲ ਗਏ ਹੁਣ।
ਜੀ ਦੇਖੋ, ਗੱਲ ਇਹ ਆ ਕਿ ਤਿੰਨ ਵਿਧਾਇਕ ਸਨ ਅਕਾਲੀਆਂ ਦੇ,
ਜੀ।
ਬੀਬੀ ਗਨੀਵ ਕੌਰ ਉਦਾਂ ਹੀ ਘੱਟ ਬੋਲਦੇ ਆ ਉਹ, ਕਿਉਂਕਿ ਰਵਾਇਤੀ ਰਾਜਨੀਤਿਕ ਚਿਹਰਾ ਨਹੀਂ ਹਨ।
ਹੂੰ ਜੀ। ਹੂੰ ਹੂੰ
ਉਹ ਸਿਰਫ ਇਸ ਕਰਕੇ ਇਲੈਕਸ਼ਨ ਲੜੇ ਕਿਉਂਕਿ ਮਜੀਠੇ ਦੇ ਵਿੱਚੋਂ ਉਹਨਾਂ ਨੂੰ ਲੜਨਾ ਪੈਣਾ ਸੀਗਾ।
ਹੂੰ
ਅਯਾਲੀ ਸਾਹਿਬ ਬੋਲਣ ਨਾ ਬੋਲਣ, ਉਹ ਉਹਨਾਂ ਤੇ ਡਿਪੈਂਡ ਆ।
ਜੀ ਬਿਲਕੁਲ।
ਤੇਰਾ ਦਿਲ ਮਰਜ਼ੀ ਦਾ ਮਾਲਕ, ਅਸੀਂ ਰੋਕਣ ਵਾਲੇ ਕੌਣ ਕੁੜੇ।
ਹੂੰ ਜੀ।
ਤਾਂ ਗੱਲ ਇਹ ਆ ਕਿ ਰਹਿ ਗਏ ਸੀਗੇ ਸੁਖੀ ਸਾਹਿਬ, ਉਹ ਵੀ ਹੁਣ ਕਹਿ ਲਓ ਕਿ ਬਈ ਸੁਖੀ ਸਾਂਦੀ ਆਪਦਾ ਨਵਾਂ ਟਿਕਾਣਾ ਬਣਾ ਗਏ।
ਜੀ। ਹੂੰ
ਪਰ ਇੱਕ ਗੱਲ ਆ, ਜਿਹੜੇ ਚੰਗੇ ਬੰਦੇ ਹੁੰਦੇ ਆ ਨਾ, ਚਲੋ ਗੱਲ ਤੇ ਇਹ ਆ ਕਿ ਆ ਉਹ ਸਕੂਟਰ ਤੇ ਤੇ ਨਹੀਂ ਹੁਣ ਤੇ ਭਾਵੇਂ ਬਈ ਕਿਸੇ ਕਾਸੇ ਤੇ ਵੀ ਚਲੇ ਜਾਣ, ਪਰ ਉਹ ਇੱਕ ਬੀਬੀ ਹੈ ਨਾਲ, ਅਸੀਂ ਇਸ ਤਰ੍ਹਾਂ ਦੇ ਸ਼ਬਦ ਜਿਹੜੇ ਆ ਉਹ ਨਾ ਵਰਤੀਏ ਤੇ ਠੀਕ ਆ, ਇੱਜ਼ਤ ਕਰੋ ਧੀ ਭੈਣ ਦੀ।
ਜੀ।
ਚਲੋ ਗੱਲ ਇਹ ਆ ਕਿ ਬਈ ਸੁਖੀ ਸਾਹਿਬ ਨੇ ਜਦੋਂ ਜੁਆਇਨਿੰਗ ਕੀਤੀ,
ਹੂੰ
ਬੰਦਿਆਂ ਦੀ ਜਿਹਨੇ ਨਾ ਨਸਲ ਹੁੰਦੀ ਆ ਜ਼ੋਰ, ਬੰਦੇ ਆਪਾਂ ਸਾਰੇ ਹੀ ਹੁੰਦੇ ਆ, ਇੱਕ ਨਸਲ ਐਸੀ ਹੁੰਦੀ ਹੈ ਜਿਨ੍ਹਾਂ ਨੇ ਕਿਤੇ ਖਾਧੀ ਹੁੰਦੀ ਹੈ ਨਾ ਬੁਰਕੀ ਜਾਂ ਪਾਣੀ ਵੀ ਕਿਸੇ ਨਾਲ ਪੀਤਾ ਹੁੰਦਾ ਹੈ, ਉਹਨੂੰ ਆ ਕੇ ਕੋਈ ਕਵੇ ਕਿ ਉਹ ਤੇਰੇ ਨਾਲ ਵਿੰਗਾ, ਤੇਰੇ ਬਾਰੇ ਆ ਬੋਲਦਾ, ਤੇ ਜਿਹੜਾ ਨਸਲ ਦਾ ਬੰਦਾ ਹੈ ਨਾ ਉਹ ਕਹੇਗਾ ਕਿ ਕੋਈ ਗੱਲ ਨਹੀਂ ਯਾਰ, ਉਹ ਬੋਲਦਾ ਤੇ ਬੋਲੀ ਜਾਵੇ, ਮੈਂ ਉਹਦੇ ਬਾਰੇ ਨਹੀਂ ਬੋਲਣਾ।
ਜੀ ਬਿਲਕੁਲ। ਹਰੇਕ ਬੰਦੇ ਦੀ ਖਸਲਤ ਵੱਖਰੀ। ਜੀ। ਹੂੰ ਜੀ। ਜੀ।
ਸੁਖੀ ਸਾਹਿਬ ਮੈਨੂੰ ਨਹੀਂ ਲੱਗਦਾ ਕਿ ਬਈ ਠੀਕ ਹੈ ਨਾ ਕਿ ਦਲ ਬਦਲੀ ਅਚਾਨਕ ਹੋ ਜਾਂਦੀ ਆ ਜਾਂ ਇਹਦੇ ਪਿੱਛੇ ਕੋਈ ਕਾਰਨ ਜਿਹੜਾ ਆ ਉਹ ਤੱਤ ਫੱਟ ਬਣਦਾ ਹੈ। ਇਹ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦਲ ਬਦਲੀ ਵਾਸਤੇ ਕਿਸੇ ਨੂੰ ਤਿਆਰ ਕਰਦੀਆਂ ਤੇ ਜਾਂ ਜਿਹਨੇ ਦਲ ਬਦਲੀ ਕਰਾਉਣੀ ਹੁੰਦੀ ਹੈ ਉਹਨੂੰ ਨੇੜੇ ਲਿਆਉਂਦੀਆਂ ਨੇ, ਪਰਿਸਥਿਤੀਆਂ ਹੁੰਦੀਆਂ ਨੇ।
ਜੀ। ਜੀ। ਹੂੰ ਹੂੰ ਬਿਲਕੁਲ।
ਪਰ ਸੁਖੀ ਸਾਹਿਬ ਨੇ ਕਿਹਾ ਕਿ ਨਾ ਤੇ ਮੇਰਾ ਸੁਖਬੀਰ ਸਿੰਘ ਬਾਦਲ ਦੇ ਨਾਲ ਕੋਈ ਮਨ ਮੁਟਾਵ ਆ, ਨਾ ਕੋਈ ਰੋਸਾ ਗਿਲਾ ਹੈ, ਨਾ ਕੋਈ ਪਾਰਟੀ ਨਾਲ ਹੈ।
ਜੀ।
ਪਾਰਟੀ ਨੇ ਦੋ ਵਾਰ ਟਿਕਟ ਦਿੱਤੀ ਹੈ, ਦੋ ਵਾਰ ਵਿਧਾਇਕ ਬਣਾਇਆ, ਮੈਂ ਨਾ ਪਾਰਟੀ ਨੂੰ ਕੁਛ ਕਹਾਂ ਨਾ ਪਾਰਟੀ ਪ੍ਰਧਾਨ ਨੂੰ, ਬਈ ਠੀਕ ਆ।
ਹੂੰ
ਇੱਕ ਉਹਨਾਂ ਨੇ ਆਪਣੇ ਦਿਲ ਦੀ ਗੱਲ ਕਹੀ ਕਿ ਪਹਿਲਾਂ ਕਾਂਗਰਸ ਸਰਕਾਰ ਵੇਲੇ ਮੈਂ ਰਿਹਾ, ਹੁਣ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ, ਕੰਮ ਧੰਦਾ ਵੀ ਤੇ ਕਰਵਾਉਣਾ ਹੈ ਨਾ।
ਜੀ। ਹੂੰ ਬਿਲਕੁਲ।
ਤਾਂ ਸਾਫ਼ ਹੈ ਕਿ ਸੁਖੀ ਸਾਹਿਬ ਨੇ ਸ਼ਾਇਦ ਇਹ ਰਸਤਾ ਚੁਣਿਆ ਹੋਵੇਗਾ ਕਿ ਜੇ ਹੁਣ ਰਾਜਨੀਤੀ ਅੱਗੇ ਤੋਰਨੀ ਆ ਤੇ ਸੱਤਾਧਾਰੀ ਧਿਰ ਦੇ ਵੱਲ ਝੁਕ ਜਾਓ, ਕਿਉਂਕਿ ਅੱਗੇ ਵੀ ਤੇ ਬਸਪਾ ਚ ਸਨ ਨਾ।
ਜੀ। ਹੂੰ
ਇਹਨਾਂ ਨੇ ਨੌ ਵਾਲਾ ਇਲੈਕਸ਼ਨ ਜਿਹੜਾ ਉਹ ਬਸਪਾ ਤੋਂ ਲੜਿਆ ਸੀਗਾ, ਉਸ ਤੋਂ ਬਾਅਦ ਅਕਾਲੀ ਆਪਣੇ 'ਚ ਇਹਨਾਂ ਨੂੰ ਸ਼ਾਮਲ ਕਰਵਾਉਂਦੇ ਆ ਤੇ ਫਿਰ ਸਤਾਰਾਂ ਅਤੇ ਬਾਈ 'ਚ ਇਹ ਦੋ ਵਾਰੀ ਵਿਧਾਇਕ ਬਣਦੇ ਆ।
ਜੀ ਜੀ ਜੀ। ਹੂੰ ਜੀ।
ਤੇ ਹੁਣ ਮਸਲਾ ਤੇ ਇਹ ਆ ਕਿ ਦਲ ਬਦਲੀ ਕਾਨੂੰਨ ਸ਼ਾਇਦ, ਕਿਉਂਕਿ ਤਿੰਨ ਨੇ ਅਕਾਲੀ ਦਲ 'ਚ,
ਹੂੰ
ਤੇ ਤਿੰਨਾਂ ਚੋਂ ਇੱਕ ਗਿਆ ਤੇ ਉਹ ਦਲ ਬਦਲੀ ਕਾਨੂੰਨ ਲਾਗੂ ਨਹੀਂ ਹੋਏਗਾ, ਨਹੀਂ ਤਾਂ ਇੱਥੇ ਜਿਮਨੀ ਚੋਣ ਹੋ ਜਾਣੀ ਸੀ ਇੱਕ ਹੋਰ।
ਬਿਲਕੁਲ। ਜੀ।
ਸੋ ਇਸ ਕਰਕੇ ਹੁਣ ਮਸਲਾ ਜਿਹੜਾ ਉਹ ਇਹਨਾਂ ਨੂੰ ਫਿੱਟ ਬੈਠ ਗਿਆ ਕਿ ਦਲ ਬਦਲੀ ਕਾਨੂੰਨ ਲਾਗੂ ਨਹੀਂ ਹੋਣਾ, ਵਿਧਾਇਕੀ ਮੇਰੀ ਕਾਇਮ ਰਹੂਗੀ ਤੇ ਚਲੋ ਕੋਈ ਦੋ ਚਾਰ ਮਹੀਨੇ ਜਾਂ ਸਾਲ ਡੇਢ ਸਾਲ ਦੋ ਸਾਲ ਕੰਮ ਕਰਵਾ ਕੇ ਗਾਂਹ ਵਾਸਤੇ ਕੋਈ ਆਪਣੀ ਇਬਾਰਤ ਜਿਹੜੀ ਮਜ਼ਬੂਤ ਕਰ ਲਈ ਜਾਊਗੀ।
ਜੀ।
ਹੋਰ ਆ ਕੀ ਹੁੰਦਾ ਪੋਲੀਟੀਸ਼ੀਅਨਸ ਕੋਲ, ਆਹੀ ਹੁੰਦਾ ਉੱਦਾਂ ਮਤਲਬ ਕਿ ਇਹੀ ਚੀਜ਼ਾਂ ਹੁੰਦੀਆਂ ਨੇ ਕਿ ਗੱਲ ਆ ਕਿ ਕੋਈ ਕਹਿੰਦਾ ਮੈਂ ਇਹਨਾਂ ਦੀ ਕ੍ਰਾਂਤੀ ਤੋਂ ਪ੍ਰਭਾਵਿਤ ਹੋ ਗਿਆ।
ਜੀ। ਸਹੀ ਹੈ ਜੀ। ਹੂੰ।
ਉਹ ਕ੍ਰਾਂਤੀ ਵਾਲੀਆਂ ਗੱਲਾਂ ਉਹ ਭ੍ਰਾਂਤੀ ਵਾਲੀਆਂ ਗੱਲਾਂ ਹੁੰਦੀਆਂ ਕਿ ਦੂਜੇ ਨੂੰ ਭਰਮ ਚ ਪਾਉਣਾ।
ਸਹੀ ਗੱਲ ਹੈ, ਭਰਮ ਚ ਪਾਉਣਾ, ਬਿਲਕੁਲ।
ਇੱਥੇ ਉਹਨਾਂ ਨੇ ਸਾਫ਼ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿੱਦਾਂ ਦੇ ਡਾਕਟਰ ਹੁੰਦੇ ਆ, ਕਿਉਂਕਿ ਇਹ ਵੀ ਡਾਕਟਰ ਗਾਂਧੀ ਵਾਂਗੂ ਕਲੀਨਿਕ ਚਲਾਉਂਦੇ ਨੇ ਤੇ ਲੋਕਾਂ ਨੂੰ ਕਾਫੀ ਕਹਿ ਲਓ ਕਿ ਹਾਂਜੀ ਦਿੰਦੇ ਦਿੰਦੇ ਨੇ ਬਿਲਕੁਲ।
ਜੀ। ਮੁਫਤ ਸੇਵਾਵਾਂ ਵੀ ਕਹਿੰਦੇ ਦਿੰਦੇ ਨੇ। ਜੀ।
ਤਾਂ ਉਹ ਫਿਰ ਜਿਸ ਤਰ੍ਹਾਂ ਦਾ ਬੰਦੇ ਦਾ ਬਈ ਆਪਣਾ ਜ਼ਮੀਰ ਹੁੰਦਾ ਉਸ ਤਰ੍ਹਾਂ ਦੇ ਹੀ ਉਹਦੇ ਬੋਲ ਬੁਲਾਰੇ ਹੁੰਦੇ ਆ।
ਜੀ ਜੀ।
ਤਾਂ ਮੈਨੂੰ ਲੱਗਿਆ ਕਿ ਠੀਕ ਹੈ, ਦਲ ਬਦਲੀ ਦੀ ਮਜਬੂਰੀ ਵੀ ਦੱਸ ਗਏ ਤੇ ਇਹ ਵੀ ਦੱਸ ਗਏ ਕਿ ਬਈ ਤੁਹਾਡੇ ਨਾਲੋਂ ਚੱਲਿਆ ਤਾਂ ਹਾਂ, ਪਰ ਤੁਹਾਡੇ ਤੇ ਕੋਈ ਬਹੁਤਾ ਗਿਲਾ ਸ਼ਿਕਵਾ ਹੈ ਨਹੀਂਗਾ, ਤੁਹਾਡੇ 'ਚ ਕੋਈ ਨੁਕਸ ਨਹੀਂ, ਹਾਲਾਤ ਹੀ ਕੁਛ ਐਸੇ ਬਣ ਗਏ।
ਹੂੰ। ਹੂੰ। ਜੀ ਇਹ ਹੂੰ।
ਕਈ ਵਾਰ ਵਿਛੜਨ ਲੱਗਿਆ ਪ੍ਰੇਮੀ ਪ੍ਰੇਮਿਕਾ ਉਹ ਵੀ ਇਸੇ ਮੋੜ ਤੇ ਆ ਕੇ ਸਹਿਮਤ ਹੋ ਜਾਂਦੇ ਆ ਵੀ ਛੱਡਣਾ ਤੇ ਨਹੀਂ ਸੀ ਚਾਹੁੰਦੇ ਪਰ ਮਜਬੂਰੀਆਂ ਨੇ।
ਮਜਬੂਰੀ ਜੀ ਦੱਸ ਗਏ। ਜੀ ਜੀ ਜੀ।
ਤਾਂ ਇਹ ਐਸਾ ਹੀ ਇਸ ਵੇਲੇ ਕਹਿ ਲਓ ਕਿ ਦ੍ਰਿਸ਼ਟਾਂਤ ਜਿਹੜਾ ਸਾਡੇ ਸਾਹਮਣੇ ਆ। ਪਰ ਅਕਾਲੀਆਂ ਲਈ ਸਥਿਤੀ ਜਿਹੜੀ ਆ ਉਹ ਐਸੀ ਬਣ ਗਈ ਆ ਕਿ ਬਾਈ ਹੁਣ ਤੇਰਾਂ ਵਾਲਾ ਤਾਂ ਵਿੱਚ ਫਿਕਰਾ ਜੋੜ ਹੀ ਨਹੀਂ ਸਕਦੇ, ਤਿੰਨ ਸੀਗੇ, ਤਿੰਨਾਂ ਚੋਂ ਦੋ ਰਹਿ ਗਏ।
ਜੀ ਬਿਲਕੁਲ। ਹਾਂ।
ਅਯਾਲੀ ਸਾਹਿਬ ਬੋਲਣ ਕਿ ਨਾ ਬੋਲਣ ਉਹਨਾਂ ਤੇ ਨਿਰਭਰ ਆ, ਤੇ ਬੀਬੀ ਗਨੀਬ ਕੌਰ ਉਹ ਵੈਸੇ ਨਹੀਂ ਬੋਲਦੇ ਜਾਂ ਸਦਨ 'ਚ ਜਾਂਦੇ ਵੀ ਉਹ ਘੱਟ ਹੀ ਆ।
ਹੂੰ। ਵੈਸੇ ਨਹੀਂ ਬੋਲਦੇ ਉਹ।
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਆ ਕਿ ਅਕਾਲੀਆਂ ਦੀ ਆਵਾਜ਼ ਨੂੰ ਜਿਹੜੀ ਖਲਕਤ ਹੈਗੀ ਆ ਜਾਂ ਕਹਿ ਲਓ ਕਿ ਜਿਹੜੀ ਪੰਜਾਬੀਅਤ ਆ ਉਹ ਵੇਖੇਗੀ ਵੀ ਕਿਹੜੇ ਪਾਸਿਓਂ ਆਉਂਦੀ ਆ, ਕਿਹੜੇ ਕੋਨੇ 'ਚੋਂ ਗੂੰਜਦੀ ਆ।
ਹੂੰ। ਹੂੰ।
ਸਦਨ 'ਚ ਹਾਲ ਦੀ ਘੜੀ ਅਕਾਲੀਆਂ ਦੀ ਆਵਾਜ਼ ਜਿਹੜੀ ਆ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਇੱਕ ਸੰਭਾਵਨਾ ਜ਼ਰੂਰ ਰੱਖਦੀ ਹੈ ਕਿ ਕਿਸੇ ਪਾਸਿਓਂ ਆ ਜਾਏਗੀ, ਪਰ ਗਰੰਟੀ ਕੋਈ ਨਹੀਂ ਵੀ ਹਰ ਟਾਈਮ ਉਹ ਆਵਾਜ਼ ਗੂੰਜਦੀ ਰਹੇਗੀ।
ਜੀ।
ਬਹੁਤ ਘੱਟ ਵਿਧਾਇਕ ਰਹਿ ਗਏ।
ਬਿਲਕੁਲ ਬਿਲਕੁਲ। ਆਪਣੇ ਦੋਸਤ ਵੀ ਕੁਛ ਮਿੱਠੇ ਮਿੱਠੇ ਜਿਹੇ ਹੋ ਰਹੇ ਮਾਰਦੇ ਰਹਿੰਦੇ ਨਾਲ।
ਜੀ ਜੀ
ਰਾਜੀਵ ਕੁਮਾਰ ਕਹਿ ਰਹੇ ਨੇ ਕਿ ਸਕੂਟਰ ਤੇ ਵਿਧਾਨ ਸਭਾ ਜਾਣ ਜੋਗੇ ਰਹਿ ਗਏ ਅਕਾਲੀ ਦਲ ਵਾਲੇ। ਤੇ ਬਲਰਾਜ ਸਿੰਘ ਜੀ ਕਹਿ ਰਹੇ ਨੇ ਕਿ ਅਕਾਲੀ ਦਲ ਵਾਲੇ ਹੁਣ ਟ੍ਰਿਪਲ ਰਾਈਡਿੰਗ ਦੇ ਕਾਨੂੰਨ ਤੋਂ ਵੀ ਬਚਣਗੇ।
ਚਲੋ ਠੀਕ ਹੈ ਜੀ, ਹਾਂਜੀ ਹਾਂਜੀ
ਸਤਨਾਮ ਸਿੰਘ ਪਾਲੀਆ ਜੀ ਕਹਿ ਰਹੇ ਨੇ ਸੁੱਖੀ ਇੱਕ ਪਾਸਾ ਕਰਤਾ ਗਿਆ ਹੈ, ਅਲੀ ਸਾਹਿਬ ਕਹਿੰਦੇ ਪਾਣੀ 'ਚ ਮਧਾਣੀ ਪਾਈ ਬੈਠੇ ਅਜੇ ਤੱਕ।
ਚਲੋ ਹੋ ਸਕਦਾ ਕਿਸੇ ਦਿਨ ਉਹ ਵੀ ਕਹਿ ਦੇਣ ਹੋ ਜੂ ਹੁਣ ਨਿਬੇੜਾ
ਹੂੰ। ਜੀ।
ਹੋ ਜਾਊਗਾ। ਤਾਂ ਕਿਉਂਕਿ ਉਹਨਾਂ ਦਾ ਆਪਣਾ ਸਟੈਂਡ ਜਿਹੜਾ ਉਹ ਆਪਦੇ ਹਿਸਾਬ ਕਿਤਾਬ ਨਾਲ, ਆਪਾਂ ਥੋੜ੍ਹੀ ਕਿਸੇ ਨੂੰ ਕੋਈ ਡਾਇਰੈਕਸ਼ਨ ਦੇ ਸਕਦੇ ਹਾਂ ਕਿ ਵਿਧਾਇਕ ਇੱਦਾਂ ਕਰੇ ਇੱਦਾਂ ਕਰੇ।
ਜੀ ਬਿਲਕੁਲ ਬਿਲਕੁਲ।
ਜਾਂ ਤਾਂ ਉਹਨੇ ਆਪ ਫੈਸਲਾ ਲੈਣਾ ਕਿਸੇ ਨੇਤਾ ਨੇ ਤਾਂ ਉਹ ਆਪਣੇ ਹਿਸਾਬ ਨਾਲ ਆਪਣੀਆਂ ਪਰਸਥਿਤੀਆਂ ਦੇ ਹਿਸਾਬ ਕਿਤਾਬ ਨਾਲ ਲਵੇ।
ਜੀ ਜੀ। ਰਾਜੀਵ ਜੀ ਕਹਿ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਹੁੰਦਾ ਉਹ ਸਾਰਿਆਂ ਦਾ ਹੀ ਹੁੰਦਾ, ਪਰ ਕੰਮ ਆਪਦੇ ਐਮ ਐਲ ਏਜ਼ ਦੇ ਹੀ ਹੁੰਦੇ ਆ। ਤੇ ਹਰਬੰਸ ਜੀ ਨੇ
ਇਹ ਤਾਂ ਇਹ ਤਾਂ ਬਾਈ ਜੀ ਬਹੁਤ ਚੀਜ਼ਾਂ ਹੈਗੀਆਂ ਨੇ।
ਜੀ।
ਇੱਕ ਚਿਹਰਾ ਹੈ ਇਸ ਵੇਲੇ ਪੰਜਾਬ ਦੀ ਰਾਜਨੀਤੀ ਦਾ, ਬੜਾ ਕਹਿ ਲਓ ਕਿ ਤਗੜਾ ਚਿਹਰਾ ਹੈ।
ਹੂੰ।
ਉਹ ਕਿਸੇ ਵੇਲੇ ਐਮ ਐਲ ਏ ਹੁੰਦਾ ਸੀਗਾ ਤੇ ਸਾਡੇ ਦੋਸਤ ਵੀ ਆ, ਸਾਡੇ ਵੱਡੇ ਵੀ ਆ, ਤੇ ਉਹ ਅਫਸਰਸ਼ਾਹੀ 'ਚ ਸੀਗੇ।
ਜੀ।
ਕਹਿੰਦੇ ਕਿ ਉਦੋਂ ਆ ਜਿਹੜੀਆਂ ਪਿੰਡਾਂ ਦੇ ਵਿੱਚ ਬਣਦੀਆਂ ਹੁੰਦੀਆਂ ਸੀਗੀਆਂ ਨਾ ਲੈਟਰੀਨਾਂ, ਜੋ ਬੜਾ ਕੰਮ ਚੱਲਿਆ ਕਿ ਸਾਡੀਆਂ ਤੇ ਲੈਟਰੀਨਾਂ ਹੀ ਖਾ ਗਿਆ।
ਜੀ ਜੀ ਜੀ।
ਉਹ ਇੱਕ ਕਲਿੱਪ ਜਿਹੀ ਵੀ ਆਈ ਸੀਗੀ ਨਾ, ਬੜੀ ਵਾਇਰਲ ਹੋਈ।
ਉਹ ਕਲਿੱਪ ਜੀ ਵੀ ਕਾਫੀ ਵਾਇਰਲ ਹੁੰਦੀ ਰਹੀ, ਹਾਂਜੀ।
ਉਹ ਕਹਿੰਦੇ ਕਿ ਬਈ ਅਸਲ ਦੇ ਵਿੱਚ ਮੇਰੀ ਉੱਥੇ ਬਦਲੀ ਹੋਈ,
ਹੂੰ।
ਸਰਪੰਚ ਜਿਹੜਾ ਸੀਗਾ ਉਹਨੇ ਅੱਛਾ ਕੰਮ ਕੀਤਾ, ਮੈਂ ਉਹਦੀ ਪੇਮੈਂਟ ਕਰਵਾ ਦਿੱਤੀ, ਉਹ ਬੰਦੇ ਅਕਾਲੀ ਸੀ ਤੇ ਦੂਜੀ ਧਿਰ ਦੇ ਬੰਦਿਆਂ ਨੇ ਕਿਤੇ ਦੱਸ ਦਿੱਤਾ।
ਹੂੰ। ਜੀ।
ਉਹ ਚਿਹਰਾ ਉਸ ਵੇਲੇ ਵਿਧਾਇਕ ਸੀ।
ਜੀ ਜੀ।
ਕਹਿੰਦਾ ਕਿ ਮੈਨੂੰ ਬਾਅਦ ਚ ਉਹਦੇ ਹੀ ਬੰਦੇ ਨੇ ਦੱਸਿਆ ਕਿ ਸਪੀਕਰ ਉਹਨੇ ਔਨ ਕਰ ਲਿਆ, ਕਲਾਸ ਲਾਤੀ ਵੀ ਮੈਨੂੰ ਪਹਿਲਾਂ ਵਰਜਤਾ ਸੀਗਾ ਕਿ ਇਹਨਾਂ ਦੀ ਪੇਮੈਂਟ ਨਾ ਕਰੀ।
ਹੂੰ। ਜੀ।
ਮੈਂ ਕੰਮ ਵੇਖ ਕੇ ਆਪਦੇ ਹਿਸਾਬ ਨਾਲ ਜੋ ਮੇਰੇ ਕੋਲ ਅਥਾਰਟੀ ਸੀ, ਪਾਵਰ ਸੀ, ਮੈਂ ਤੇ ਵੀ ਉਹ ਵਰਤ ਦਿੱਤਾ, ਮੈਂ ਪੈਸੇ ਦੇ ਦਿੱਤੇ।
ਹੂੰ। ਜੀ ਜੀ।
ਚਲੋ ਉਹ ਤੋਂ ਬਾਅਦ ਉਹਨੂੰ ਪਤਾ ਲੱਗ ਗਿਆ ਕਿ ਇੰਨੇ ਲੱਖ ਦੀ ਪੇਮੈਂਟ ਹੋ ਗਈ ਆ।
ਹੂੰ।
ਉਹਨੇ ਫੋਨ ਲਾ ਲਿਆ।
ਜੀ।
ਫੋਨ ਲਾ ਕੇ ਕਹਿੰਦਾ ਵੀ ਤਿੰਨ ਚਾਰ ਵਾਰੀ ਇੱਕੋ ਰੀਲ, ਤੇਰੀ ਜੁਰਤ ਕਿਵੇਂ ਹੋਈ, ਤੇਰੀ ਜੁਰਤ।
ਹੂੰ।
ਉਹ ਸੀ ਅੱਗੋਂ ਮਝੈਲ।
ਜੀ।
ਚੌਥੀ ਪੰਜਵੀਂ ਵਾਰ ਆਇਆ, ਉਹਨੇ ਆਖਿਆ ਤੂੰ ਹੁਣ ਇਸੇ ਵਾਲੇ ਪਾਸੇ ਆ ਜਾ, ਤੇਰੀ ਸਾਰੀ ਰਿਕਾਰਡਿੰਗ ਕੱਢ ਕੇ ਹੁਣ ਮੈਂ ਸਵੇਰੇ ਦੇਊਂ ਪ੍ਰੈਸ 'ਚ, ਸਾਰੇ ਹੀ ਦਿਹਾੜੀ ਚਲਵਾਉਂਗਾ, ਤੇ ਤੂੰ ਮੈਨੂੰ ਗੁਰਦਾਸਪੁਰ ਛੱਡ ਕੇ ਭਾਵੇਂ ਉਹ ਬਿਲਾਸਪੁਰ ਹਿਮਾਚਲ 'ਚ ਵੀ ਸੁੱਟ ਦੇ।
ਹੂੰ। ਜੀ। ਜੀ ਜੀ।
ਉਹ ਅੱਗੋਂ ਮਝੈਲ ਸੀਗਾ, ਪੈ ਗਿਆ। ਤੇ ਮੁੜ ਕੇ ਮੁੜ ਕੇ ਉਸੇ ਭੀੜ 'ਚੋਂ ਹੀ ਕਿਸੇ ਨੇ ਇਹਨਾਂ ਨੂੰ ਦੱਸਿਆ ਸੀਗਾ। ਕਹਿੰਦੇ ਮੁੜ ਕੇ ਪਾਸੇ ਹੋ ਕੇ ਸਪੀਕਰ ਦਬਾ ਦਬਾ ਆਫ ਕੀਤਾ ਤੇ ਜਾ ਕੇ ਜਾ ਕੇ ਗੁੱਟ 'ਚ, ਯਾਰ ਤੂੰ ਬਾਹਲਾ ਹੀ ਗਰਮ ਮਿਜ਼ਾਜ ਬੰਦਾ ਹੈ ਯਾਰ, ਤੂੰ ਮਾੜਾ ਮੋਟਾ ਵੇਖ ਤੇ ਸਹੀ ਕਿਹਦੇ ਨਾਲ ਗੱਲ ਕਰਨੀ ਹੈ।
ਹੂੰ। ਹੂੰ। ਮੌਕਾ ਸਾਂਭਣ ਲੱਗੇ ਹੈ।
ਹਾਂ, ਮਤਲਬ ਕਿ ਮੌਕਾ ਸਾਂਭਣ ਲੱਗੇ।
ਜੀ।
ਤੋ ਇਹ ਚੀਜ਼ ਹੈਗੀ ਆ ਕਿ ਦੇਖੋ ਜੇ ਕਿਸੇ ਸਰਪੰਚ ਨੇ ਵਧੀਆ ਕੰਮ ਕੀਤਾ ਯਾਰ,
ਜੀ।
ਤਾਂ ਉਹਦਾ ਪੈਸਾ ਕਿਉਂ ਰੁਕਵਾਉਣਾ ਹੈ?
ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਇਹ ਚੀਜ਼ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਇਹ ਚੀਜ਼ ਸਾਡੇ ਇੱਥੇ ਹੈ, ਐਗਜ਼ਿਸਟ ਕਰਦੀ ਹੈ, ਇਸ ਵੇਲੇ ਵੀ ਕਰਦੀ ਹੈ।
ਹੂੰ। ਕਰਦੀ ਹੈ, ਕਰਦੀ ਹੈ, ਬਿਲਕੁਲ।
ਹੋਣਾ ਤੇ ਇਹ ਚਾਹੀਦਾ ਹੈ ਨਾ, ਜਿਹੜਾ ਵੀ ਵਿਧਾਇਕ ਚੰਗਾ ਕੰਮ ਕਰਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਆਪੋਜੀਸ਼ਨ ਦਾ, ਸੱਤਾਧਾਰੀ ਧਿਰ ਦਾ, ਮੀਡੀਆ ਦਾ ਵੀ ਕੰਮ ਹੈ ਕਿ ਉਹਦੇ ਕੰਮ ਨੂੰ ਸਲੌਤ ਦੇਵੋ, ਤੇ ਸਰਕਾਰ ਦਾ ਵੀ ਹੈ ਕਿ ਉਹਨੂੰ ਯਾਰ ਸਨਮਾਨ ਦਿੰਦੇ ਰਹੋ,
ਜੀ। ਹੂੰ। ਜੀ। ਹੂੰ, ਬਿਲਕੁਲ ਜੀ।
ਸਨਮਾਨ ਦਿੰਦੇ ਰਹੋ, ਚਾਹੇ ਆਪੋਜੀਸ਼ਨ ਵੀ ਹੈ ਕਿ ਹਾਂ ਸਨਮਾਨ ਵੀ ਦਿੰਦੇ ਰਹੋ ਕਿ ਚੱਕ ਪੈਸਾ, ਸਨਮਾਨ ਵੀ ਦਿੰਦੇ ਰਹੋ ਕਿ ਯਾਰ ਤੂੰ ਕੰਮ ਕਰਦਾ ਹੈ, ਕੰਮ ਕਰਦਾ, ਕੰਮ ਕਰਦਾ ਰਹਿ।
ਹੂੰ। ਜੀ। ਕਿਆ ਬਾਤ, ਬਿਲਕੁਲ। ਜੀ ਜੀ ਜੀ।
ਤਾਂ ਵਿਧਾਇਕ ਯਾਰ ਵਿਧਾਇਕ ਆਪਣੀ ਆਈ ਤੇ ਆ ਜੇ ਨਾ ਸੂ ਨਕਸ਼ੇ ਬਦਲ ਦਿੰਦਾ। ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ, ਗਰਾਊਂਡ ਜਾ ਕੇ ਦੇਖ ਲਓ, ਇਹ ਆਲੀ ਸਾਹਿਬ ਦੇ ਇਲਾਕੇ 'ਚ ਗਰਾਊਂਡ ਵੇਖਿਆ, ਮੈਨੂੰ ਨਹੀਂ ਪਤਾ ਉਹਨਾਂ ਦੀ ਪੋਲਿਟਿਕਸ ਕਿਸ ਤਰ੍ਹਾਂ ਦੀ ਹੈ ਉਸ ਇਲਾਕੇ 'ਚ, ਮੈਨੂੰ ਉਹ ਇਲਾਕਾ ਵਾਸੀ ਕੋਈ ਦੱਸ ਸਕਦਾ।
ਹੂੰ। ਜੀ। ਜੀ ਜੀ।
ਗਰਾਊਂਡ ਦੇਖ ਕੇ ਸਕੂਨ ਆ ਜਾਂਦਾ।
ਹੂੰ।
ਮੀਤ ਹੇਰ ਨੇ ਵੀ ਆਪਣੇ ਇਲਾਕੇ 'ਚ ਇਸ ਤਰ੍ਹਾਂ ਖੇਡਾਂ ਤੇ ਕੰਮ ਕੀਤਾ ਯਾਰ।
ਦਿਸਦਾ ਕੰਮ ਕੀਤਾ ਦਿਸਦਾ। ਜੀ।
ਇਹ ਇਹ ਚੀਜ਼ ਹੈ ਕਿ ਵਿਧਾਇਕ ਜੇ ਲੱਗ ਪਵੇ ਤਾਂ ਕਰ ਸਕਦਾ, ਪਰ ਇਹ ਹੈ ਕਿ ਸਰਕਾਰ ਦਾ ਕੰਮ ਬਣਦਾ ਕਿ ਬਈ ਤੁਸੀਂ ਬਿਨਾਂ ਵਿਤਕਰੇ ਤੋਂ ਅਗਲੇ ਨੂੰ ਗ੍ਰਾਂਟ ਪ੍ਰੋਵਾਈਡ ਕਰੋ।
ਹੂੰ, ਬਿਲਕੁਲ। ਹੂੰ ਜੀ।
ਕੰਮ ਤੇ ਪੈਸੇ ਨਾਲ ਚੱਲਣਾ ਨਾ।
ਹੂੰ ਹੂੰ ਹੂੰ। ਪਰਮ ਜੀ ਪੁੱਛ ਰਹੇ ਨੇ, ਸਰਪੰਚ ਨੂੰ ਪੇ ਕਿਉਂ ਨਹੀਂ ਮਿਲਦੀ, ਐਮ ਐਲ ਏ ਐਮ ਪੀ ਨੂੰ ਮਿਲਦੀ ਆ?
ਹਾਂਜੀ, ਓਕੇ, ਪੇ ਵੀ ਕੀ ਕਰੋਗੇ, ਬਾਰਾਂ ਸੌ ਰੁਪਇਆ ਤੇ ਮਿਲਦਾ ਸਾਰਾ, ਉਹਦਾ ਕੀ ਆ ਹੈ?
ਜੀ। ਹੂੰ।
ਕੀ ਆਂਦੇ ਦੇ ਨੰਗੀ ਕੀ ਨਾ ਕੀ ਨਿਚੋੜੂ, ਬਸ ਕੀ ਹਿਸਾਬ ਕਿਤਾਬ ਹੈ।
ਸਹੀ ਗੱਲ ਹੈ, ਸਹੀ ਗੱਲ
ਆਹ ਹਾਲਤ ਬਣੀ ਪਈ ਆ। ਤੇ ਗੱਲ ਇਹ ਆ ਕਿ ਸਰਪੰਚ ਫਿਰ ਕਰਨ ਕੀ, ਇੰਨੇ ਲੱਖ ਲਾ ਕੇ ਸਰਪੰਚ ਬਣਿਆ, ਉੱਤੋਂ ਇੰਨਾ ਖਰਚਾ ਘਰ ਦਾ, ਹੋਰ ਚਾਹ ਮਿੱਠਾ ਹੀ ਨਹੀਂ ਪੂਰਾ ਆਉਂਦਾ, ਇਧਰੋਂ ਬੰਦੇ ਆ ਗਏ, ਉਧਰੋਂ ਅਫਸਰ ਆ ਗਏ, ਤੇ ਫਿਰ ਤੁਹਾਨੂੰ ਪਤਾ ਹੀ ਆ, ਫਿਰ ਤੁਹਾਨੂੰ ਪਤਾ ਹੀ ਆ, ਹੁਣ ਮੈਂ ਕੀ ਦੱਸਾਂ।
ਜੀ। ਹੂੰ। ਬਿਲਕੁਲ ਬਿਲਕੁਲ। ਜੀ। ਆਓ।
ਅਗਲੇ ਨੇ ਤੇ ਫਿਰ ਕਿਤੇ ਨਾ ਕਿਤੇ ਚੱਕ ਭਰਨਾ ਹੀ ਆ, ਹੋਰ ਕੀ ਕਰੇ।
ਬਿਲਕੁਲ ਜੀ। ਹੂੰ।
ਮਾਰੀ ਦੇ ਹਰਖ ਦਾ ਮਾਰਿਆ ਬੰਦਾ ਨਰਕ ਨੂੰ ਜਾਂਦਾ ਹੈ, ਤੇ ਮਜਬੂਰੀ ਦਾ ਮਾਰਿਆ ਬੰਦਾ ਫਿਰ ਚੂਰੀ ਨੂੰ ਹੁੰਦਾ।
ਜੀ ਜੀ।
ਹਿਸਾਬ ਕਿਤਾਬ ਆਈਓ ਚੱਲਦਾ ਨਾ। ਉਹ ਥਾਣੇ ਵਾਲੇ ਕਹਿੰਦੇ, ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਕਿ ਬਈ ਆਹ ਹੋਇਆ ਉਹ ਹੋਇਆ, ਉਹ ਕਹਿੰਦੇ ਭਰਾਵਾ ਕਾਗਜ਼ਾਂ ਦੇ ਵੀ ਪੈਸੇ ਨਹੀਂ ਆਉਂਦੇ, ਸਟੇਸ਼ਨਰੀ ਵੀ ਅਸੀਂ ਨਾ ਜਿਹੜੀ ਉਹ ਐਂ ਉੱਤੋਂ ਹੀ ਲੈਂਦੇ ਹਾਂ ਅਸੀਂ, ਕੀ ਕੁਝ ਅਸੀਂ ਪੱਲਿਓਂ ਪਾਈਏ।
ਜੀ ਜੀ।
ਹਰੇਕ ਦੀਆਂ ਮਜਬੂਰੀਆਂ, ਇੱਥੇ ਤੰਦ ਨਹੀਂ ਤਾਣੀ ਉਲਝੀ ਆ।
ਹੂੰ ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਕੁਝ ਕਮੈਂਟ ਆਪਾਂ ਪੜ੍ਹ ਲਈਏ। ਤੁਸੀਂ ਕਿਹਾ ਸੀਗਾ ਕਿ ਉਹਨਾਂ ਦੇ ਏਰੀਏ ਦੇ ਦੱਸਣਗੇ।
ਹਾਂਜੀ, ਲਓ ਜ਼ਰੂਰ ਕਮੈਂਟ ਲਓ ਜੀ, ਤੁਹਾਡੇ ਨਾਲ ਇਹ ਨਾਰਾਜ਼ ਨਾ ਹੋਣ, ਖਫਾ ਨਾ ਹੋਣ। ਹਾਂਜੀ ਹਾਂਜੀ।
ਜੀ ਜੀ, ਤੁਸੀਂ ਕਹਿ ਰਹੇ ਸੀ ਕਿ ਏਰੀਏ ਵਾਲੇ ਦੱਸਣਗੇ। ਇਹ ਖਾਲਸਾ ਫ੍ਰੀ ਫਾਇਰ ਇਹਨਾਂ ਦਾ ਲਿਖਿਆ ਹੋਇਆ ਨਾਮ। ਇਹਨਾਂ ਨੇ ਦੱਸਿਆ ਕਿ ਇਆਲੀ ਸਾਹਿਬ ਇਮਾਨਦਾਰ ਤੇ ਜਾਗਦੀ ਜ਼ਮੀਰ ਵਾਲਾ ਆਦਮੀ ਹੈ। ਕਹਿੰਦੇ ਅਕਾਲੀ ਦਲ ਜੇ ਚਾਹੁੰਦਾ ਕਿ ਸਾਡੀ ਸਰਕਾਰ ਬਣੇ ਤਾਂ ਸੁਖਬੀਰ ਬਾਦਲ ਅਸਤੀਫਾ ਦੇ ਕੇ ਪਾਸੇ ਹੋ ਜਾਣ ਤੇ ਪ੍ਰਧਾਨ ਇਆਲੀ ਸਾਹਿਬ ਨੂੰ ਬਣਾਇਆ ਜਾਵੇ, ਕਹਿੰਦੇ।
ਨਹੀਂ ਚਲੋ ਉਹ ਇਹਨਾਂ ਦੀ ਇੱਛਾ ਹੈ, ਅਸੀਂ ਨਹੀਂ ਕਹਿ ਸਕਦੇ, ਨਾ ਅਸੀਂ ਕਿਸੇ ਨੂੰ ਮਜਬੂਰ ਕਰ ਸਕਦੇ ਹਾਂ।
ਜੀ।
ਪਰ ਮੈਂ ਤੇ ਜਿਹੜਾ ਕੰਮ ਦੇਖਿਆ ਉਹਨਾਂ ਦਾ ਯਾਰ, ਮੈਂ ਦੇਖਣ ਦਾ, ਅੱਛਾ ਉਹ ਉਹਨਾਂ ਨੇ ਪਰਸਨਲ ਵੀ ਉੱਥੇ ਕੰਮ ਕਰਾਏ ਆ।
ਹੂੰ। ਜੀ ਜੀ। ਹੂੰ।
ਇੱਕ ਜਗ੍ਹਾ ਬਣੀ ਹੈ ਸੈਰ ਵਾਸਤੇ ਸ਼ਾਇਦ ਨਹਿਰ ਵਾਲੇ ਪਾਸੇ, ਕਿਉਂਕਿ ਇਆਲੀ ਪਿੰਡ ਪਹਿਲਾਂ ਨਹਿਰ ਤੇ ਹੀ ਸੀਗਾ ਨਾ, ਇਆਲੀ ਵਾਲੀ ਨਹਿਰ ਵੱਜਦੀ ਹੁੰਦੀ ਸੀਗੀ।
ਜੀ। ਹੂੰ ਹੂੰ।
ਤਾਂ ਉਹਨਾਂ ਨੇ ਆਪਦੇ ਪੱਲਿਓਂ ਵੀ, ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਬੜੀ ਸੁੰਦਰ ਜਗ੍ਹਾ ਬਣਾਈ ਆ, ਪੌਦੇ ਲਾ ਕੇ ਤੇ ਇਸ ਤਰ੍ਹਾਂ ਜਗ੍ਹਾ ਬਣਾਈ ਆ।
ਜੀ।
ਯਾਰ ਜਿਹੜਾ ਅੱਛਾ ਕੰਮ ਕਰਦਾ, ਸਾਨੂੰ ਨਹੀਂ ਕੋਈ ਪ੍ਰਧਾਨ ਬਣਾਵੇ ਨਾ ਬਣਾਵੇ, ਪਰ ਜੇ ਕੋਈ ਆਪਣੀ ਜ਼ਮੀਰ ਦੇ ਨਾਲ ਅੱਛਾ ਕੰਮ ਕਰਦਾ ਸਮਾਜ ਦੇ ਵਿੱਚ ਆਪਣੇ ਲੋਕਾਂ ਲਈ, ਹਲਕੇ ਲਈ, ਤਾਂ ਉਹ ਯਾਰ ਬਿਹਤਰ ਹੀ ਬਿਹਤਰ ਹੈ।
ਹੂੰ। ਬਿਲਕੁਲ। ਹੂੰ। ਜੀ ਜੀ ਜੀ। ਬਿਲਕੁਲ ਜੀ।
ਇੱਥੇ ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ ਸੀ ਪਿਛਲੇ ਸਾਲ ਜਦੋਂ ਹੜ੍ਹ ਆਏ, ਲਖਵੀਰ ਸਿੰਘ ਸ਼ਾਇਦ, ਤੇ ਮੈਂ ਵੇਖਿਆ ਉਹ ਬੰਦਾ ਮਤਲਬ ਕਿ ਇਕੱਲੀ ਫੋਟੋ ਲਈ ਨਹੀਂ ਸੀ ਜਾ ਰਿਹਾ, ਗਲ ਗਲ ਪਾਣੀ ਸੀ, ਦਬਾ ਦਬ ਸੁਸਾਇਟੀਆਂ ਚੋਂ ਸਮਾਨ ਕੱਢ ਕੇ ਟਰੈਕਟਰ ਆਪ ਚਲਾ ਰਿਹਾ ਸੀਗਾ।
ਹੂੰ। ਜੀ। ਹੂੰ। ਜੀ ਜੀ ਜੀ।
ਮਤਲਬ ਕਿ ਇਹੋ ਜਿਹੇ ਬੰਦੇ ਨੂੰ ਤਾਂ ਫਿਰ ਕਹਿ ਲਓ ਕਿ ਕਹਿਣਾ ਪੈਂਦਾ ਨਾ ਕਿ ਯਾਰ ਇਹ ਅੱਛਾ ਕਰ ਰਿਹਾ ਹੈ।
ਹੂੰ।
ਦਿਨੇਸ਼ ਚੱਢਾ ਸੀਗੇ, ਉਹ ਆਪਣੇ ਇਲਾਕੇ 'ਚ ਅੱਛਾ ਕੰਮ ਕੀਤਾ ਉਹਨਾਂ ਨੇ। ਯਾਨੀ ਕਹਿਣ ਦਾ ਮਤਲਬ ਜਿਹੜਾ ਕੰਮ ਅੱਛਾ ਕਰਦਾ ਸੋ ਅੱਛਾ ਹੈ ਯਾਰ ਜੀ, ਤੇ ਉਹਦੇ ਨਾਲ ਫਿਰ ਵਿਤਕਰਾ ਵੀ ਨਹੀਂ ਹੋਣਾ ਚਾਹੀਦਾ, ਚਾਹੇ ਸੱਤਾ 'ਚ ਕੋਈ ਵੀ ਹੈ।
ਜੀ। ਸਹੀ ਗੱਲ ਹੈ, ਬਿਲਕੁਲ। ਜੀ। ਬਿਲਕੁਲ, ਉਹ ਦੂਸਰਿਆਂ ਨੂੰ ਵੀ ਹੌਸਲਾ ਮਿਲਦਾ, ਨਵਿਆਂ ਨੂੰ ਵੀ ਹੌਸਲਾ ਮਿਲਦਾ ਅਤੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਆਸ ਉਮੀਦ ਵੀ ਹੁੰਦੀ ਹੈ, ਭਰੋਸਾ ਵੀ ਹੁੰਦਾ ਹੈ, ਕਿਉਂਕਿ ਨਹੀਂ ਤਾਂ ਡਾਵਾਂਡੋਲ ਹੋ ਜਾਂਦੇ ਲੋਕ ਵੀ।
ਜੀ ਜੀ ਬਿਲਕੁਲ।